माइक चालू कराओ माइक भी बंद करा लेकिन ले मीटिंग नहीं शुरू हुई माइक बंद कराता माइक चालू करा दो माइक बंद हो गए माइक बंद भी हो गए माइक चालू करो माइक चालू कराओ ¡Gracias! No, no, no. ਯਾਰ ਇਹ ਮਿੱਤਰ ਬਹੁਤ ਹੰਗਾਮਾ ਹੋਇਆ ਬਜੜ ਪਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ ਹੰਗਾਮਾ ਨਹੀਂ ਉਹ ਜੋ ਵੀ ਖੰਨੂ ਆ ਰਿਹਾ ਜੀ ਗੱਲ ਤੇ ਸੁਣੋ ਬਜੜਪਾਸ ਉਹਨਾਂ ਨੇ ਕੀਤਾ ਵਾ ਕਿਰਾ ਹਲਕੇ ਦਾ ਕਿਰਾ ਇਹਨਾਂ ਨੇ ਇੱਕ ਗਾਹਲਕੇ ਦਾ ਬਜਟ ਕਰਤਾ ਇੱਕ ਕਬਾਰ ਦਾ ਬਜਟ ਹੁੰਦਾ ਪੂਰੇ ਸ਼ਹਿਰ ਦੇ ਹਾਲਾਤ ਇੰਨੇ ਖਰਾਬ ਦੇ ਕਹਿਣ ਦੀ ਗੱਲ ਹੀ ਆ ਜੇ ਆਮ ਆਦਮੀ ਪਾਰਟੀ ਨੂੰ ਸ਼ਹਿਰ ਵਾਸੀਆਂ ਨੇ ਮੌਕਾ ਦਿੱਤਾ ਵਾ ਜੇ ਇਹਨਾਂ ਨੇ ਕੇਨਾ ਮੇਰ ਬਣਾਇਆ ਤੇ ਭੈ ਕੰਮ ਤੇ ਕਰ ਦੋ ਇਹ ਬਹੁਤ ਗਲਤ ਹੋਇਆ ਜੀ ਜੋ ਵੀ ਹੋ ਰਿਹਾ ਹੈ ਹਾਂ ਜੀ ਕਿਹੜੀ ਵਾਰ ਤੋਂ ਜੀ ਮੈਂ ਵਾਰ ਨੰਬਰ 65 ਤੋਂ ਆ ਨੀਰਜ ਚੌਧਰੀ ਮੇਰੇ ਫਾਦਰ ਲੋ ਪਿਛਲੇ 35 ਸਾਲ ਤੋਂ ਜਨਤਾ ਦੀ ਸੇਵਾ ਕਰ ਰਹੇ ਨੇ ਔਰ ਕਰਦੇ ਰਵਾਂਗੇ ਕਿਉਂਕਿ ਅਸੀਂ ਇਮਾਨਦਾਰ ਨੇਤਾ ਨੇ ਸਾਨੂੰ ਜਨਤਾ ਨੇ ਚੁਣਿਆ ਆਪਾਂ ਜਨਤਾ ਦੇ ਨੁਮਾਇਦੇ ਆ ਇਹਨਾਂ ਨੇ ਸਾਡੇ ਘਰ ਪਹਿਲੇ ਕਾਲਸ ਕੀਤੀਆਂ ਕਿ ਤੁਸੀਂ ਮੀਟਿੰਗ ਅਟੈਂਡ ਨਹੀਂ ਕਰਨ ਜਾਣਾ ਉਸ ਤੋਂ ਬਾਅਦ ਇਹਨਾਂ ਨੂੰ ਸਾਡਾ ਹਾਊ ਬਾਊ ਠੀਕ ਨਹੀਂ ਲੱਗਿਆ ਇਹਨਾਂ ਨੇ ਕੱਲ ਕਾਉਂਸਲਰ ਦੇ ਘਰ 16 16 ਬੰਦਿਆਂ ਦੀਆਂ ਟੀਮਾਂ ਭੇਜਿਆ ਪੁਲਿਸ ਦੀਆਂ ਪੁਲਿਸ ਤੇ ਮੇਰੇ ਘਰ ਰੇਡ ਕੀਤੀ ਉਹਨਾਂ ਨੇ ਕਿਹਾ ਕਿ ਚੌਧਰੀ ਨੂੰ ਤੇ ਉਹਦੇ ਮੁੰਡੇ ਨੂੰ ਜੇ ਤੁਸੀਂ ਪੇਸ਼ ਨਾ ਕਰਾਇਆ ਅਸੀਂ ਤੁਹਾਡੇ ਘਰ ਬਾਰ-ਬਾਰ ਆਵਾਂਗੇ ਹਜ਼ਾਰ ਵਾਰ ਆਵਾਂਗੇ ਮੈਂ ਆਪਣੀ ਵਾਰਡ ਵਿੱਚ ਮੈਸੇਜ ਪਾਇਆ ਆਪਣੇ ਸਾਰੇ ਕਾਂਗਰਸ ਸਾਥੀਆਂ ਨੂੰ ਕਾਲ ਕੀਤੀ ਇੱਕ ਕਾਲ ਦੇ ਉੱਤੇ ਆਪਣੀ ਗੀਟਿੰਗ ਛੱਡ ਕੇ ਮੇਰੇ ਨਾਲ ਪੁਲਿਸ ਸਟੇਸ਼ਨ ਆਏ ਪੁਲਿਸ ਪ੍ਰਸ਼ਾਸਨ ਦੀ ਹਾਈ ਹਾਈ ਕਿੰਨੀ ਤੇ ਮੇਰੇ ਸਹੁਰੇ ਨੂੰ ਤੇ ਮੇਰੇ ਪਤੀ ਨੂੰ ਘਰ ਜਾਣ ਦੀ ਇਜਾਜ਼ਤ ਪੇਲੀ ਇਹ ਇਹ ਤੋਂ ਖਾ ਤਦ ਕਰਨਾ ਚਾਹੁੰਦੇ ਸੀ ਕਿ ਅੱਜ ਇਹਨਾਂ ਦਾ ਬਜਟ ਤੇ ਏਜੰਡਾ ਪਾਸ ਨਾ ਹੋ ਸਕੇ ਬਹੁਤ ਹੰਗਾਮਾ ਹੋਇਆ ਹੰਗਾਮਾ ਦੀ ਇਹ ਸਿਰਫ ਮੀਡੀਆ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਦੂਸਰੀ ਗੱਲ ਵੀ ਇਹ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਅਮਰਸਰ ਦੇ ਲੋਕਾਂ ਦੀ ਜੇ ਹਾਊਸ ਬੈਠਾ ਅਮਰਸਰ ਦੇ ਲੋਕਾਂ ਦੀ ਭਲਾਈ ਲਈ ਬਜਟ ਪੇਸ਼ ਹੋ ਰਿਹਾ ਇਹ ਜਾਣ ਬੁੱਝ ਕੇ ਰੌਲਾ ਪਾ ਕੇ ਉਛਲਣ ਪਾ ਰਿਹਾ ਤਾਂ ਕਿ ਲੋਕਾਂ ਦਾ ਭਲਾ ਨਾ ਹੋ ਸਕੇ ਪਰ ਸਾਰੇ ਹੀ ਬਹੁਮਤ ਦੇ ਨਾਲ ਸਾਰੇ ਮਤੇ ਪਾਸ ਹੋ ਗਿਆ ਤੇ ਲੋਕਾਂ ਦੀ ਭਾਈ ਦਾ ਕੰਮ ਕੱਲ ਤੋਂ ਹੀ ਸ਼ੁਰੂ ਹੋ ਰਿਹਾ ਬਹੁਤ ਧੰਨਵਾਦ। ਅੱਜ ਦੇ ਬਜਟ ਦੇ ਬਹੁਤ ਹੰਗਾਮਾ ਸੀ ਕੀ ਕਰਨੇ ਦਾ ਯੋਗ ਨਹੀਂ ਦਾ ਬਜਟ ਪਾਸ ਹੋ ਪਿਆ। ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ ਕਿ ਅੱਗੇ ਜਿਹੜੇ ਕਾਰਪੋਰੇਸ਼ਨ ਆ 3 ਸਾਲ ਬਾਅਦ ਬਣੀ ਆ ਤੇ ਜਿਹੜੇ ਵਿਕਾਸ ਦੇ ਕੰਮ ਨੇ ਉਹ ਬਹੁਤ ਪਿੱਛੇ ਪੈ ਚੁੱਕੇ ਨੇ। ਅੱਜ ਦੇ ਬਜਟ ਦੇ ਵਿੱਚ ਹੰਗਾਮੇਦਾਰ ਮੀਟਿੰਗ ਜਿਹੜੀ ਹੋਈ ਆ ਇਹਨਾ ਹੰਗਾਮਾ ਨਹੀਂ ਹੋਣਾ ਚਾਹੀਦਾ ਸੀ। ਕਿਉਂਕਿ ਇਹਦੇ ਵਿੱਚ ਲੋਕਾਂ ਦੇ ਜਿਹੜੇ ਵਿਕਾਸ ਦੇ ਕੰਮ ਨੇ ਲੋਕਾਂ ਦੇ ਹੱਕ ਮਾਰੇ ਗਏ ਨੇ ਇਹ ਜਿਹੜੀ ਹੰਗਾਮਾ ਹੋਇਆ ਹੋਇਆ ਇਹ ਲੋਕਾਂ ਦੇ ਵਿਕਾਸ ਦੇ ਕੰਮਾਂ ਨੂੰ ਰੋਕਿਆ ਗਿਆ ਆਉਣ ਵਾਲੇ ਸਮੇਂ ਦੇ ਜਿਹੜੇ ਵਿਕਾਸ ਦੇ ਕੰਮ ਨਾ ਹੋ ਸਕਣ ਉਹਦੇ ਵਿੱਚ ਰਿਕਵਰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜੀ ਬਿਲਕੁਲ ਨਜ਼ਰ ਆ ਰਿਹਾ ਤੁਹਾਨੂੰ ਵੇਖੋ ਤੁਸੀਂ ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਸਾਡੇ ਮੈਂਬਰ ਨੇ ਕਾਉਂਸਲਰ ਸਾਹਿਬਾਨ ਉਹਨਾਂ ਨੇ ਬਜਟ ਨੂੰ ਸੁਣਿਆ ਵੀ ਨਹੀਂ ਤੇ ਪਾਸ ਵੀ ਆਪਣਾ ਮਤਲਬ ਵਿਰੋਧ ਜਤਾਉਂਦੇ ਜਿਉਂ ਜਿਉਂ ਕਮੀ ਹੀ ਉਹਦੀ ਐਮੈਂਡਮੈਂਟ ਕਰਦੇ ਇਹਨਾਂ ਨੇ ਸਿੱਧੇ ਦੌਰ ਦੇ ਉੱਪਰ ਜਿਹੜੇ ਲੋਕਾਂ ਦੇ ਵਿਕਾਸ ਕੰਮਾਂ ਦੇ ਉੱਪਰ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਹੈ ਦੇਖੋ ਮੇਹਰ ਤੇ ਬਣਾਇਆ ਹੋਇਆ ਇਹ ਨੰਬਰ ਨਹੀਂ ਹੈ ਗਿਆ ਇਹ ਹਾਈ ਕੋਰਟ ਚ ਗਏ ਨੇ ਹਾਈ ਕੋਰਟ ਚ ਗਏ ਨੇ ਹਾਈ ਕੋਰਟ ਦੇ ਵਿੱਚ ਜਿਹੜਾ ਇਹਨਾਂ ਨੂੰ ਹਾਈ ਕੋਰਟ ਨੇ ਥੋੜਾ ਇਹਨਾਂ ਕਿਹਾ ਵੈਜ ਜਿੱਥੇ ਮੇਅਰ ਸਾਹਿਬ ਆਪਣੇ ਵਹਿ ਨਹੀਂ ਸਕਦੇ ਜਿਸ ਦਿਨ ਕੋਰਟ ਦੇ ਆਰਡਰ ਆ ਜਾਣਗੇ ਉਸ ਤੋਂ ਬਾਅਦ ਗੱਲ ਕਰਾਂਗੇ ਅੱਜ ਦਾ ਬਜਟ 459 ਕਰੋੜ ਰੁਪਏ ਦਾ ਬਾਜੂ ਪਾਸ ਹੋਇਆ ਸੀ ਜਿਹੜੀ ਪ੍ਰੋਸੀਡਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਬੰਦ ਹੋ ਗਈ ਬਜਟ ਦੀ ਬਹੁਤ ਹੰਗਾਮਾ ਹੋਇਆ ਹੈ ਕੀ ਕਹਿਣਾ ਚਾਹੋਗੇ ਕਿ ਕਿੰਨੀ ਨੰਬਰ ਵਾਰਡ ਤੋਂ ਭਾਜੀ ਵਾਰਡ ਨੰਬਰ 360 ਦਾ ਸੇਵਾਦਾਰ ਮੇਰੇ ਮਦਰ ਡਿਪਟੀ ਮੇਅਰ ਅਨੀਤਾ ਰਾਣੀ ਤੇ ਹੁਸ਼ਾਰਾਣੀ 3 ਨੰਬਰ ਵਾਰਡ ਤੋਂ ਅੱਜ ਉਹਦੀ ਪਹਿਲੀ ਮੀਟਿੰਗ ਹੀ ਉਹਦੇ ਜੇ ਚਲੋ ਪਹਿਲਾਂ ਹੀ ਅੰਦਾ ਮਾਣ ਹੋ ਗਿਆ ਚਲੋ ਜੀ ਇਹ ਕਹਿ ਰਿਹਾ ਕਿ ਪੋਟੀ ਪਾਰਟੀ ਵਾਲੇ ਮੇਰ ਸਾਹਿਬ ਵੱਲੇ ਨਹੀਂ ਕਲੀਅਰ ਹੋਏ ਇਹ ਡਿਸੀਜਨ ਕੋਰਟ ਨੇ ਲੈਣਾ ਨਾ ਕਿ ਇਹਨਾਂ ਨੇ ਲੈਣਾ ਵਾ ਤਈ ਕੋ ਗੱਲ ਕਹਿੰਨੇ ਆ ਕਿ ਜਿਹੜਾ ਬੀਜੇਪੀ ਵਾਲੇ ਪਾਣੀ ਦੀ ਗੱਲ ਕਰ ਰਹੇ ਇਹ ਆਮ ਆਦਮੀ ਪਾਰਟੀ ਦੇ ਟਾਈਮ ਤੋਂ ਨਹੀਂ ਪਾਣੀ ਪਹਿਲਾਂ ਦੀ ਪ੍ਰੋਬਲਮ ਆ ਅੱਜ ਜਿਹੜਾ ਉਸ ਦੀ ਮੀਟਿੰਗ ਚ ਕੋ ਬਜਟ ਪਾਸ ਹੁੰਦਾ ਤੇ ਸ਼ਹਿਰ ਦੇ ਸਹੀ ਕੰਮਾਂ ਸਹੀ ਹੋਣਾ ਹੈ ਤਾਂ ਕਰਕੇ ਇੱਕ ਬੇਨਤੀ ਕੀਤੀ ਹੈ ਜਿੰਨੀ ਦੇਰ ਹੈਗਾ ਵਾ ਉਹਨਾਂ ਨੂੰ ਕੰਮ ਦੇ ਕਰਨ ਦੋ ਰੋਲਾ ਪਾ ਕੇ ਕੰਮ ਥੋੜਾ ਕੋਈ ਨਹੀਂ ਲਾਕੇ ਦੇ ਸ਼ਹਿਰ ਦੇ ਠੀਕ ਹੈ ਜੀ ਧੰਨਵਾਦ ਜੀ ਸਾਰੇ ਭਰਾਵਾਂ